ਦੇਖੋ ਦੋਸਤੋ, ਜਦੋਂ ਕਿਤੇ ਆਪਾਂ ਰਸਤੇ 'ਚ ਜਾਂਦੇ ਆ ਤੇ ਆ ਵੇਖੋ ਸੱਪ, ਕਿਉਂਕਿ ਘਾਹ ਦੇ ਨਾਲ ਨਾ ਜਾਇਆ ਕਰੋ।
ਜੱਗਵੀਂ ਮੈਨੂੰ ਲੱਗਦਾ ਉਹ।
ਆਹ ਦੇਖੋ ਸੱਪ ਜਿਹੜਾ, ਆਹ ਦੇਖੋ ਘਾਹ ਦੇ ਵਿੱਚ।
ਜ਼ਿਆਦਾ ਲਾਗੇ ਨਾ ਜਾ ਉਹਦੇ।
ਲੋਕੀ ਪੁੱਛੋਂ ਫੜ ਫੜ ਮਾਰਦੇ ਆ ਇਹਦੇ। ਆਹ ਦੇਖੋ, ਰਸਤੇ ਦੇ ਵਿੱਚ ਆਉਣ ਜਾਣ ਲੱਗਿਆ ਕਦੇ ਵੀ ਧਿਆਨ ਨਾਲ ਆਇਆ ਜਾਇਆ ਕਰੋ ਭਾਊ ਜੀ। ਆਹ ਵੇਖੋ ਕਰਾਂ ਨਾਗ ਦੇਵਤਾ, ਆਹ ਦੇਖੋ ਸੜਕ ਦੇ ਕਿਨਾਰੇ, ਕਿਉਂਕਿ ਜਦੋਂ ਕਿਤੇ ਆਪਾਂ ਜਾਂਦੇ ਹਾਂ ਜ਼ਿਆਦਾ ਸੜਕ ਦੇ ਕਿਨਾਰੇ ਚੱਲਦੇ ਆ ਨਾ ਪੈਦਲ ਜਾਂ ਕਿਤੇ ਮੋਟਰਸਾਈਕਲ ਭਾਊ ਜੀ, ਆਪਣਾ ਮੇਰਾ ਚਾਚਾ ਹੀ ਸੀ ਬਾਈ ਜੀ, ਇਸੇ ਤਰ੍ਹਾਂ ਬਾਈ ਜੀ ਸੱਪ ਸਾਈਡ ਤੇ ਬੈਠਾ ਸੀ, ਫੂਕ ਹੀ ਮਾਰੀ ਸੀ, ਸਾਰੀ ਲੱਤ ਗਲ ਗਈ ਤੇ ਲੱਤ ਭਾਊ ਜੀ ਕੱਟਣੀ ਪਈ ਸੀ। ਤੇ ਖਾਸ ਕਰਕੇ ਆ ਵੇਖੋ ਹੁਣ ਵੜਦਾ ਜਾਂਦਾ ਘਾਹ ਦੇ ਵਿੱਚ। ਆਹ ਦੇਖੋ ਬਾਈ ਜੀ, ਤੇ ਇਸ ਗੱਲ ਦਾ ਥੋੜਾ ਜਿਹਾ ਖਿਆਲ ਰੱਖਿਆ ਕਰੋ, ਕਿਤੇ ਵੀ ਆਉਣਾ ਜਾਣਾ ਤਾਂ ਜ਼ਿਆਦਾ ਘਾਹ ਦੇ ਨਾਲ ਦਬਾ ਕੇ ਨਾ ਚੱਲੋ। ਆਹ ਦੇਖੋ, ਆਹ ਦੇਖੋ ਬਾਈ ਜੀ, ਆਹ ਦੇਖੋ ਕਰਾ ਪੂਰੀ ਛਾਲ ਮਾਰਦਾ। ਕਿਉਂ ਜੱਗਿਆ? ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ।